ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚੂਹੜਚੱਕ, ਲੱਗੇ ਹਾਂ ਭਰਾਵਾਂ ਦੀ ਸਪਰਿੰਗਾਂ ਵਾਲੀ ਟਰਾਲੀ ਤਿਆਰ ਕਰਨ। ਤੇ ਟਾਈਮ ਹੋ ਚੁੱਕਿਆ ਸੀ, ਜਦੋਂ ਅਸੀਂ ਪਹੁੰਚੇ ਸੀ ਉਦੋਂ ਟਾਈਮ ਸੀਗਾ ਸੱਤ ਵਜੇ ਦਾ। ਤੇ ਅੱਜ ਰਾਤ ਨੂੰ ਬਾਈਆਂ ਦੀ ਟਰਾਲੀ ਤਿਆਰ ਕਰਨੀ ਆ। ਤੇ ਟਰਾਲੀ ਤਿਆਰ ਕਰਦੇ ਕਰਦੇ ਰਾਤ ਨੂੰ ਸਾਨੂੰ ਵੱਜ ਗਏ ਦੋ। ਤੇ ਭਰਾਵਾਂ ਦੇ ਲੱਗ ਚੁੱਕੇ ਆ ਸਪਰਿੰਗ, ਫਰੇਮ ਬਣ ਚੁੱਕਿਆ ਵਾ, ਸਪਰਿੰਗ ਲੱਗ ਗਏ ਆ। ਤੇ ਆਖਰ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਤੇ ਭਰਾਵਾਂ ਦਾ ਟਰਾਲਾ ਵੀ ਬਹੁਤ ਘੈਂਟ ਬਣਿਆ ਹੋਇਆ ਸੀਗਾ, ਸਿਰਾ ਗੱਲਬਾਤ ਸੀਗੀ। ਤੇ ਭਰਾਵਾਂ ਨੇ ਜਾਣਾ ਹੈਗਾ ਵਾ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਤੇ ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਬਹੁਤ ਵਧੀਆ ਭਰਾਵਾਂ ਦਾ ਉਪਰਾਲਾ ਵਾ। ਤੇ ਦੱਸਿਓ ਆਪਣੀ ਜਿਹੜੀ ਟਰਾਲੀ ਆਪਾਂ ਤਿਆਰ, ਜਿੰਨੀਆਂ ਵੀ ਟਰਾਲੀਆਂ ਤਿਆਰ ਕੀਤੀਆਂ ਵਾ, ਵੀ ਕਿਵੇਂ ਲੱਗੀਆਂ ਤੁਹਾਨੂੰ। ਤੇ ਆਖਰ ਤੱਕ ਹੀ ਵੀਡੀਓ ਜ਼ਰੂਰ ਦੇਖਿਓ। ਤੇ ਜਿਹੜੇ ਸਪਰਿੰਗ ਆ, ਬਹੁਤ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਬਾਈ ਕਿਹੜੀ ਗੱਡੀ ਦੇ ਸਪਰਿੰਗ ਆ ਇਹ। ਇਹ ਬਾਈ ਮਰੂਤੀ ਗੱਡੀ ਦੇ ਵੀ ਚੱਲ ਜਾਂਦੇ ਆ। ਤੇ ਹੋਰ ਵੀ ਜਿਹੜੇ ਨੋਰਮਲ ਸਪਰਿੰਗ ਹੁੰਦੇ ਹਨਾ ਵੀ ਥੋੜ੍ਹੇ ਜਿਹੇ ਪਤਲੇ ਹੁੰਦੇ, ਹਾਰਡ ਨਹੀਂ ਚਾਹੀਦੇ ਗੇ, ਉਹ ਕਿਸੇ ਵੀ ਗੱਡੀ ਦੇ ਹੋਣ। ਤੇ ਦੱਸਿਓ। ਕਈ ਭਰਾ ਨਾ ਇੱਕ ਇੱਕ ਗੱਲ ਹੋਰ ਆ, ਨਾਲੇ ਨਾ ਦੋ ਇੰਚੀ ਪੈਪ ਦਾ ਫਰੇਮ ਬਣਾ ਲੈਂਦੇ ਆ, ਕਿਉਂਕਿ ਵਜਨ ਉੱਤੇ ਮੁੜ ਕੇ ਪਲਾਈ ਬੋਰਡ ਦਾ ਵੀ ਆਉਣਾ ਹੁੰਦਾ, ਵਜਨ ਮੁੜ ਕੇ ਬਾਹਲਾ ਜ਼ਿਆਦਾ ਹੋ ਜਾਂਦਾ ਵਾ। ਜੇ ਫਰੇਮ ਤੁਸੀਂ ਬਾਈ ਤਿਆਰ ਕਰਿਆ ਕਰਨਾ ਤਾਂ ਡੇਢ ਦੇ ਪੈਪ ਦਾ ਹੀ ਕਰਿਆ ਕਰੋ। ਮੇਰੇ ਮੈਂ ਆਪਦੇ ਹਿਸਾਬ ਨਾਲ ਤਾਂ ਮੈਂ ਤਾਂ ਡੇਢ ਦਾ ਹੀ ਕਰਦਾ ਵਾਂ, ਬਾਕੀ ਤੁਹਾਡਾ ਵੀਰੇ ਆਪਦਾ ਦਿਮਾਗ ਆ। ਵਿੱਚ ਇਹਦੇ ਤਿੰਨ ਸਪੋਰਟਾਂ ਪਾਈ ਦੀਆਂ ਵਾ। ਕਈ ਵਾਰੀ ਟਰਾਲੀ ਛੋਟੀ ਹੁੰਦੀ ਹੈ, ਛੇ ਫੁੱਟ ਵੀ ਹੁੰਦੀ ਹੈ, ਫਿਰ ਉਹੋ ਜਿਹੇ ਹਿਸਾਬ ਨਾਲ ਸਪੋਰਟਾਂ ਵਿੱਚ ਪਾ ਦਈਦੀਆਂ ਵਾ। ਅਤੇ ਬਾਕੀ ਜਿੰਨੇ ਵੀ ਭਰਾ ਚਲੋ ਮਿਸਤਰੀ ਭਰਾ ਤਿਆਰ ਕਰਦੇ ਆ ਇਹ, ਅਤੇ ਬਾਕੀ ਉਹਨਾਂ ਨੂੰ ਆਪੋ ਆਪਣੀ ਨੌਲੇਜ ਹੈ ਨਾ, ਆਪੋ ਆਪਣਾ ਦਿਮਾਗ ਆ ਵੀ ਕਿੱਦਾਂ ਤਿਆਰ ਕਰਨੀ, ਵੀ ਆਪਣਾ ਆਪਦਾ ਹਿਸਾਬ ਆ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਭਰਾਵਾਂ ਨੂੰ ਆਪਣਾ ਕੰਮ ਵਧੀਆ ਲੱਗਾ। ਅਤੇ ਵੀਡੀਓ ਸਾਰੇ ਭਰਾ ਜ਼ਰੂਰ ਸ਼ੇਅਰ ਕਰਿਓ, ਉਹਦੇ ਚੈਨਲ ਆਪਣੇ ਨੂੰ ਕਰਿਓ YouTube ਨੂੰ ਸਬਸਕ੍ਰਾਈਬ, ਅਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ। ਸੋਨੀ ਹੈਪੀ ਡਾਲਰ ਅੱਠ ਸੌ ਪਚਵੰਜਾ ਪੇਜ ਆਪਣਾ, ਅਤੇ ਇੰਸਟਾਗ੍ਰਾਮ ਚੈਨਲ ਹੈਗਾ ਆਪਣਾ ਜਿੰਦਰ ਪੀ ਵੀ ਉਨੱਤੀ, ਅਤੇ ਉਹ ਵੀ ਆ ਕੇ ਫੋਲੋ ਕਰਿਓ ਜ਼ਰੂਰ। ਅਤੇ ਟਾਈਮ ਵੀ ਰਾਤ ਦਾ ਦੋ ਵੱਜ ਚੁੱਕੇ ਸੀਗੇ। ਅਤੇ ਬਾਕੀ ਭਰਾ ਵੀ ਉਹਦੇ ਕਹਿਣ ਵੇਟ ਦੇ ਵਿੱਚ ਹੀ ਖੜ੍ਹੇ ਸੀ ਵੀ ਕਦੋਂ ਟਰਾਲੀ ਤਿਆਰ ਹੋਊ ਅਤੇ ਕਦੋਂ ਸੋਈਏ। ਅਤੇ ਟਾਈਮ ਵੀ ਬਾਈ ਇੱਕ ਬਹੁਤ ਖਿੱਚਵਾਂ ਸੀਗਾ, ਟਰਾਲੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਕਰਕੇ ਮੈਂ ਕਿਹਾ ਚਲੋ ਰਾਤ ਨੂੰ ਭਰਾਵਾਂ ਦੀਆਂ ਟਰਾਲੀਆਂ ਕੱਢ ਦਈਏ। ਅਤੇ ਲਓ ਜੀ, ਉੱਪਰ ਪਲਾਈ ਬੋਰਡ ਲੱਗ ਚੁੱਕੇ ਆ, ਕਰੋ ਕਰਾਂ ਜੀ ਚੈੱਕ। ਇਹ ਜਿਹੜਾ ਬੋਰਡ ਲਾਈਦਾ ਹੈਗਾ ਵੀਰੇ ਪੌਣੇ ਇੰਚੀ ਲਾਈਦਾ ਵਾ ਪਲਾਈ ਬੋਰਡ ਜਿਹੜਾ ਲਾਉਂਦੇ ਆਪਾਂ। ਬਾਕੀ ਆਖਰ ਤੱਕ ਹੀ ਵੀਡੀਓ ਜ਼ਰੂਰ ਦੇਖਿਓ ਤੇ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।